ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਵਿਖਾਉਣੀਆਂ ਵਾ ਤੇ ਨਾਰਮਲ ਰੇਟ 'ਚ ਤਿੰਨੇ ਤੁਹਾਨੂੰ ਦਿਖਾਵਾਂਗੇ। ਪਹੁੰਚ ਅੱਜ ਫੇਰ ਵੀਰ ਜੀ ਉਹਨਾਂ ਨੇ ਵਿੱਚ ਹੀ ਕਰ ਦੇਣੀ ਆ। ਤੇ ਬਾਕੀ ਇਹ ਆ ਵੀ ਸਾਰੀਆਂ ਸੂਈਆਂ ਵਾ। ਹੱਥ ਜੋੜ ਕੇ ਬੇਨਤੀ ਇਹੀ ਆ ਵੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਿਆ ਕਰੋ। ਬਾਕੀ ਸਾਡੀ ਬੇਨਤੀ ਵੱਲ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਹਰਪ੍ਰੀਤ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਤਹਿਸੀਲ ਅਜਨਾਲਾ ਹਨਾ, ਤੇ ਲਾਗੇ ਆਪਾਂ ਨੂੰ ਅਟਾਰੀ ਬਾਘਾ ਬਾਰਡਰ ਹੈ।
ਹਾਂਜੀ ਹਾਂਜੀ, ਹਾਂ ਹਾਂ ਜਨਾਬ। ਅਟਾਰੀ ਹਰਪ੍ਰੀਤ ਜੀ ਇੱਥੋਂ ਪੈ ਜਾਂਦਾ ਆਪਾਂ ਨੂੰ 5 ਕਿਲੋਮੀਟਰ ਤੇ ਲੋਪੋ ਚੁਗਾਵਾਂ ਪੈ ਜਾਂਦਾ 5 ਕਿਲੋਮੀਟਰ, ਮੈਂ ਵਿਚਕਾਰ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 914594925 ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਰਪ੍ਰੀਤ ਜੀ।
ਅੱਜ ਹੈਗੀਆਂ ਤਿੰਨ ਮੱਝਾਂ।
ਅੱਜ ਹਰਪ੍ਰੀਤ ਜੀ ਤਿੰਨ ਮੱਝਾਂ ਸੀ, ਦੋ ਰਾਤੀ ਗਾਵਾਂ ਸੀ ਤੇ ਉਹ ਆਪਣੀ ਵੀਡੀਓ ਤੇ ਆ ਬਟਾਲੇ ਰਾਤੀ ਰਹਿ ਗਏ ਸੀ, ਰਾਤੀ 11 ਵਜੇ ਨਾਲ ਆਪਾਂ।
ਅੱਛਾ ਅੱਛਾ, ਉਦਣ ਵੇਖ ਗਿਆ ਮਾਲ ਫਿਰ ਸਾਰਾ?
ਹਾਂਜੀ, ਹੁਣ ਤਿੰਨ ਮੱਝਾਂ ਹੀ ਰਹਿ ਗਈਆਂ ਆਪਣੇ। ਉਹਦੇ ਨਾਲ ਹਰਪ੍ਰੀਤ ਜੀ ਆਪਣਾ ਮੇਰੇ ਖਿਆਲ ਨਾਲ ਵੀ 15-20 ਮਿੰਟਾਂ 'ਚ ਮਾਲ ਵੇਚ ਗਿਆ ਸੀ।
ਅੱਛਾ,
ਉਹਦੇ ਨਾਲ ਆਪਣਾ ਕੋਲ ਗਾਵਾਂ 4-5 ਤੇ ਉਦਾਂ ਫੇਰ ਵੇਚ ਗਈਆਂ, ਵੀਡੀਓ ਤੇ ਵੇਚ ਗਈਆਂ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਮੱਝ ਆ, ਗੋਲ ਸਿੰਗ ਦੀ ਆ, ਬਾਕੀ ਅੱਖਾਂ ਇਹਦੀਆਂ ਕਾਲੀਆਂ, ਕਈ ਦੀ ਰੋਸ਼ਨੀ ਪੈਣ ਨਾਲ ਲਿਸ਼ਕ ਜਾਂਦੀਆਂ ਤੇ ਥੋੜਾ ਡਰਦੀ ਆ।
ਹਾਂ, ਇਹ ਤੋਂ ਗੱਲ। ਹਾਂਜੀ,
ਤਰ੍ਹਾਂ ਤੁਹਾਨੂੰ ਥਣ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਇਹਦੇ। ਆਹ ਦੇਖ ਸਕਦੇ, ਅਗਲੇ ਪਿਛਲੇ ਥਣ ਇਹਦੇ ਲਗਭਗ ਇੱਕੋ ਜਿਹੇ ਹੀ ਆ। ਦੱਸ ਦੋ ਵੀਰ ਜੀ ਇਹਦੇ ਬਾਰੇ ਫਿਰ।
ਇਹ ਪਹਿਲਾ ਸੂਆ ਹਰਪ੍ਰੀਤ ਜੀ ਸੂਈ ਆ।
ਅੱਛਾ,
ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ ਆ ਤੇ 8-9 ਕਿਲੋ ਬੌਲੀ ਜੀ।
ਆ ਥੱਲੇ ਇੱਕ ਵਾਰੀ ਦੇਖ ਸਕਦੇ, ਥੱਲੇ ਗਾਵਾਂ ਵਾਂਗੂ ਤਿਆਰ ਹੋਈ ਆ ਉਤਰ।
ਹਾਂ ਹਾਂਜੀ।
ਆ ਬੱਚਾ ਜੀ ਇਹਦਾ, ਆ ਕੂਲਾ ਹੀ ਬੱਚਾ ਜੀ ਜਿਹੜਾ ਇਹਦਾ।
ਹਾਂ, ਕੱਟਾ ਜੀ ਹਰਪ੍ਰੀਤ ਜੀ। ਹਾਂਜੀ ਹਾਂਜੀ
ਤੇ ਕਰੀ ਆ ਥੱਲੇ ਇੱਕ ਵਾਰੀ ਦੇਖ ਸਕਦੇ ਜੀ, ਥੋੜਾ ਡਰਦੀ ਡਰਦੀ ਆ। ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਕੁ ਉਤਰਾ ਵੀਰ ਜੀ ਦੁੱਧ ਕਰੀ ਜਾਊਗੀ?
ਦੁੱਧ ਹਿਸਾਬ ਜਿੱਦਾਂ ਕੱਦ ਹਰਪ੍ਰੀਤ ਜੀ ਨੇ 10 ਕਿਲੋ ਰਮਾਨ ਨਾਲ ਕਰੀ ਜਾਣਾ, ਕੱਦ ਛੋਟਾ ਜਿਹਾ, ਵੱਡਾ ਨਾ ਕੋਈ ਲੱਗਣੇ ਮੇਰਾ ਵੀਰ।
ਹਾਂਜੀ।
ਇਹਦਾ ਕੱਦ ਮੀਡੀਅਮ ਹੈ, ਦੋਂਦੀ ਜੋ ਮੂੰਹ ਹੈ, ਦੋ ਦੰਦ ਜੀ।
ਅੱਛਾ,
ਹਾਂ ਹਾਂ।
ਤੇ ਬਾਕੀ ਇਹ ਆ ਵੀ ਕੱਦ ਇਹਦਾ ਹਿਸਾਬ ਦਾ ਆ, ਕੋਈ ਉਸ ਹਿਸਾਬ ਨਾਲ ਵੀਰ ਸੋਚ ਸਮਝ ਕੇ ਆਵੇ ਹਨਾ।
ਕੱਦ ਹਿਸਾਬ ਦਾ ਛੋਟਾ ਕੱਦ ਹਰਪ੍ਰੀਤ ਜੀ। ਹਾਂ, ਸੋਚ ਸਮਝ ਕੇ ਵੀਰ ਜੀ ਲਾਵੇ, ਕੱਦ ਛੋਟਾ ਆ।
ਹਾਂਜੀ
ਹਾਂ, ਜਿੱਦਾਂ ਚੱਡਾ ਲੱਗਾ ਜੇ ਕੱਦ ਹੁੰਦਾ ਤੇ 20 ਲੱਖ ਰੁਪਏ ਦੀ ਝੋਟੀ।
ਹਾਂਜੀ। ਬਾਕੀ ਉਸ ਤਰ੍ਹਾਂ ਮੂੰਹ ਮੱਥੇ ਦੀ ਸੋਹਣੀ ਆ, ਗੋਲ ਝੋਟੀ ਆ। ਬਾਕੀ ਜੇ ਟਾਈਮ ਸਵੇਰੋ ਸਵੇਰ ਦਾ ਵਾ ਬਿਲਕੁਲ, ਅਜੇ ਆ ਬਾਹਰ ਦੇਖ ਸਕਦੇ ਉਸ ਤਰ੍ਹਾਂ ਹੀ ਧੁੰਦ ਪਈ ਆ ਤੇ ਅਜੇ ਕੋਈ ਪਸ਼ੂ ਨਵਾਈ ਨਹੀਂ ਆ ਤੇ ਨਾ ਰੱਜੀਆਂ ਹੀ ਆ ਹਲੇ।
ਉਤਰੇ ਇਹ ਆ ਵੀ ਥੱਲਿਓਂ ਕਾਫੀ ਚੰਗੀ ਤਿਆਰ ਹੋਈ, ਗਾਵਾਂ ਵਾਂਗੂ ਤਿਆਰ ਹੋਈ ਹੈ ਥੱਲੇ।
ਥੱਲੇ ਉਹਦੇ ਹਰਪ੍ਰੀਤ ਜੀ ਬਹੁਤ ਹੀ ਸਫਾਈ ਨਾਲ ਤਿਆਰ ਹੋਈ ਆ, ਵੇਖੋ।
ਤੇ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਹਰਪ੍ਰੀਤ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਇਹਦੇ ਕੱਦ ਹੁੰਦਾ ਫਿਰ ਤੇ ਲੱਖੋਂ ਬਾਹਰ ਹੀ।
ਹਾਂਜੀ ਹਾਂਜੀ,
ਹੁਣ ਆਪਾਂ ਹਰਪ੍ਰੀਤ 75 ਦੀ ਦੇ ਦਈਏ।
ਕਰ ਦਈਏ ਮਾਨਤਾਨ ਹੋਰ।
ਕਰਾ ਲਓ ਜਿੰਨਾ ਕਰਾਉਣਾ ਅੱਗੇ ਨੂੰ, 70 ਦੀ ਦੇ ਦਾਂਗੇ ਹਰਪ੍ਰੀਤ ਜੀ।
70 ਦੀ ਦੇ ਦਈਏ ਕਿ ਹੋਰ ਕਰ ਦਈਏ?
ਹਰਪ੍ਰੀਤ ਜੀ, ਆਪਾਂ ਹਾਂ ਨਾ ਜਿਹੜੀ ਹੈ ਨਾ ਪੂਰੇ 65 ਚ ਪਹੁੰਚ ਕਰਾਂਗੇ।
ਹਾਂਜੀ, ਅੱਛਾ, 65,000 ਚ ਪਹੁੰਚ,
100 ਕਿਲੋਮੀਟਰ ਤੱਕ ਆਪਾਂ ਪਹੁੰਚ ਕਰਾਂਗੇ।
100 ਕਿਲੋਮੀਟਰ ਤੱਕ ਪਹੁੰਚ ਹੋ ਜੂਗੀ ਇਹਦੀ।
ਹਾਂ, ਪਹੁੰਚ ਘਰੇ ਹੋ ਜੂਗੀ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂ, ਕੱਦ ਛੋਟਾ ਜੇ ਕੱਦ ਵੱਡਾ ਨਾ ਮੇਰਾ ਵੀਰ ਲਾਵੇ।
ਹਾਂਜੀ, ਇਹ ਆ ਵੀ ਪਹਿਲਾਂ ਕੋਈ ਵੇਖ ਲੇ, ਬਾਅਦ ਚੋਂ ਕੋਈ ਵੀਰ ਇਹ ਨਾ ਕਵੇ ਵੀ ਕੱਦ ਛੋਟਾ ਵਾ, ਹਨਾ।
ਹਾਂ, ਛੋਟਾ ਹੈ ਪਰ ਹਰਪ੍ਰੀਤ ਜੀ ਇੰਨੇ ਭਾਅ ਦੀ ਇੰਨੀ ਤਾਜ਼ੀ ਮੱਝ ਨਹੀਂ ਆਉਂਦੀ, ਕੱਦ ਹੁੰਦਾ ਤੇ ਲੱਖ ਰੁਪਈਏ ਦੀ।
ਹੂੰ ਹਾਂਜੀ, ਨਾਲੇ ਨਵੀਂ ਨਵੀਂ ਝੋਟੀ ਆ ਤੇ ਉਸ ਤਰ੍ਹਾਂ ਵੀ ਸੋਹਣੀ ਆ।
ਹਾਂ, ਪਹਿਲਾ ਸੂਆ ਹੈ।
ਚਲੋ ਆਹ ਮੱਝ ਹੁਣ ਇਹ ਚੰਗੀ ਕੱਦ ਕਾਠ ਵਾਲੀ ਆ ਉਸ ਤਰ੍ਹਾਂ।
ਹਾਂਜੀ, ਇਹਦੇ ਮਗਰ ਹਰਪ੍ਰੀਤ ਜੀ ਕੱਟੀ ਆ ਤੇ ਇਹਨੂੰ ਸੂਈ ਨੂੰ ਅੱਜ 15 ਦਿਨ ਹੋ ਗਏ ਜੀ।
ਅੱਛਾ, ਤੇ ਦੁੱਧ
ਐਟ ਟਾਈਮ ਜਿਹੜਾ ਦੁੱਧ ਹੈ ਸਾਨੂੰ 11, 10.5, 11 ਕਿਲੋ ਹਾਜ਼ਰ ਨਾਜ਼ਰ ਆ ਪੱਕਾ, ਜਿੱਦਾਂ ਮਰਜ਼ੀ ਹਰਪ੍ਰੀਤ ਦੋ ਤਿੰਨ ਡੰਗ ਜਿੱਦਾਂ ਮਰਜ਼ੀ ਵੀਰ ਭਰਾ ਕੋ ਚੋਣ।
ਹੈਗਾ ਪੱਕਾ ਦੁੱਧ? ਠੀਕ ਹੈ। ਬਾਕੀ ਅਜੇ ਅੱਗੇ ਦੇਖ ਸਕਦੇ ਜੇ, ਬਿਲਕੁਲ ਅਜੇ ਸੁੱਕੀ ਤੂੜੀ, ਕੜਾਕੀ ਤੂੜੀ ਪੈਣ।
ਹਾਂ, ਸੁੱਕੀ ਤੂੜੀ ਪੈਣ ਡਈ ਹਰਪ੍ਰੀਤ ਜੀ। ਹਰਿਆ ਰੁਪਈਆ ਹਰ ਥੋੜਾ ਲੇਟ ਬੀਜਿਆ ਗਿਆ ਸੀ ਆਪਣੇ ਕੋਲ।
ਠੀਕ ਹੈ।
ਹਾਂ ਹਾਂ,
10-11 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ ਹੈ। ਬਾਕੀ ਇਹ ਟਾਈਮ ਸਵੇਰੋ ਸਵੇਰ ਦਾ ਵਾ, ਜੇ ਪੂਰੀਆਂ ਮੱਝਾਂ ਰੱਜੀਆਂ ਰੁੱਜੀਆਂ ਨਹੀਂ ਆ।
ਆਓ ਇਹ ਵੀ ਕੱਟੀ ਇਹਦੀ, ਆਹ ਕੱਟੀ ਅੱਜ 15 ਦਿਨਾਂ ਦੀ ਸੂਈ ਜੀ।
ਆਹ ਕੱਟੀ ਜੇ ਇਹਦੀ, ਤੇ ਥਣ ਇਹਦੇ ਵੀ ਲਾਗੇ ਤੇ ਇੱਕ ਵਾਰੀ ਦੇਖ ਸਕਦੇ ਜੇ। ਤੇ ਬਾਕੀ ਮਿਲਕ ਮੈਨੂੰ ਵੀ ਚੰਗੀ ਮੋਟੀ ਲੱਗੀ ਆ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ। ਇਹ ਦੁੱਧ ਵਾਲੀ ਨਿਸ਼ਾਨੀਆਂ ਚੰਗੀਆਂ ਐ, ਸਾਂਭਣ ਵਾਲੀ ਆ ਮੱਝ, ਪਰ ਸਾਂਭ ਕੇ ਦੁੱਧੋਂ ਵਧਣ ਵਾਲੀ ਆ।
ਚੰਗੀ ਸਾਂਭਣ ਵਾਲੀ ਹੈ ਰੁਪਈ ਜੀ। ਹਾਂ ਹਾਂ ਹਾਂ, ਕੋਈ ਵੀਰ ਭਰਾ ਕੋ ਸਾਂਭਣ ਵਾਲਾ ਲੈ ਜਾਏ ਤੇ 2 ਕਿਲੋ ਦੁੱਧ ਹੋਵੇ ਤਾਜ਼ੀ ਜੇ ਮੈਲਾ ਮਾਰਨ ਡਈ ਆ।
ਤੇ ਮੁੱਲ ਫਿਰ ਇਹਦਾ? ਹਾਂਜੀ,
ਹਾਂਜੀ ਹਾਂਜੀ, ਇਹ ਹਰਪ੍ਰੀਤ ਜੀ ਆਪਾਂ ਹਾਂ ਨਾ ਜਿਹੜੀ ਦੇਣੀ 85 ਦੀ ਦੇ ਦਈਏ,
75 ਦੀ ਦੇ ਦਈਏ,
75 ਦਾ ਧੱਕਾ ਹੋ ਜਾਣਾ ਇਹ ਬੜਾ ਜ਼ਿਆਦਾ।
ਫਿਰ ਹੋਰ ਜਾਇਜ਼ ਕਰ ਦਿੰਦੇ ਆ, 72 ਦੀ ਦੇ ਦਈਏ।
72 ਦੀ ਜਾਂ 72 ਦੀ ਪਹੁੰਚ ਰੁਪਏ ਜੀ ਕਰਾਂਗੇ ਪੂਰੇ ਪਹੁੰਚ 72,000 ਰੁਪਏ ਦੀ ਹਾਂ ਨਾ ਕਰਾਂਗੇ 100 ਕਿਲੋਮੀਟਰ ਤੱਕ ਰੁਪਏ ਜੀ।
ਪਹੁੰਚ ਕਰ ਦਈਏ 100 ਕਿਲੋਮੀਟਰ ਤੱਕ।
ਹਾਂ, ਬਿਲਕੁਲ ਨਿੱਕੇ ਨਿੱਕੇ ਭਾਅ ਸੱਜਣਾ ਸੂਈਆਂ ਮੱਝਾਂ ਰੁਪਏ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਭਾਅ ਕਿੱਥੋਂ ਲੱਭਣੇ ਆ?
ਤੇ ਹੁਣ ਇੱਕ ਆ ਵੀ ਮੱਝ ਸੂਈ ਸਵਾਈ ਆ।
ਇਹ ਸੂਈ ਆ ਰੁਪਏ ਜੀ, ਅੱਜ ਸੂਈ ਨੂੰ ਵੱਧ ਤੋਂ ਵੱਧ 18-19 ਦਿਨ ਹੋ ਗਏ ਆ। ਅਜੇ ਇਹ ਵੀ ਮੈਲਾ ਮਾਰਨ ਡਈ ਜੇ ਤੇ ਬੱਚਾ ਇਹਦਾ ਗਿਆ ਜੇ ਮਰ, ਬੱਚਾ ਮਾੜੂ ਜਿਹਾ ਸੀ ਤੇ ਬੱਚਾ ਮਰ ਗਿਆ ਆ।
ਅੱਛਾ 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 ਅੱਛਾ
ਦਿਹਾੜੀ ਦਾ ਭਾਵੇਂ ਇਹਨੂੰ ਚਾਰ ਡੰਗ ਚੋਲੋ, ਕੋਈ ਟੀਕਾ ਨਹੀਂ ਜੋ ਕੋਈ ਪਹਾੜਾ ਨਹੀਂ ਪਾਉਣਾ।
ਅੱਛਾ ਅੱਛਾ।
ਹਾਂ, ਦੁੱਧ ਐ ਟਾਈਮ ਇਹਦੇ ਨਾਲ 9 ਕਿਲੋ ਹਾਜ਼ਰ ਨਾਜ਼ਰ ਹੋਊਗਾ, ਤਿਆਰ ਤਿਆਰ ਹੈ ਜੀ।
ਤੇ ਹੁਣ ਦੁੱਧ ਤਿਆਰ ਜਿਹੜਾ ਮੌਕੇ ਤੇ। ਤੇ ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ। ਲਿਆ ਖੋਲੋ ਫਿਰ ਤੋਰ ਦਈਏ।
ਬਾਕੀ ਉਸ ਤਰ੍ਹਾਂ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਹੈ, ਤਰ੍ਹਾਂ ਸਾਂਭੀ ਸੁੰਭੀ ਚੰਗੀ ਹੈ ਝੋਟੀ ਆ, ਕੱਦ ਵਜਨ ਚੰਗਾ ਇਹਦਾ। ਨਾ ਦੇਖ ਸਕਦੇ ਜੀ ਹਵਾਨਾ ਇਹਦਾ ਕਰੀ ਲਾਗੇ ਤਾਂ ਚੰਗੀ ਤਰ੍ਹਾਂ। ਤੇ ਥਣ ਥੁਣ ਵੀਰ ਜੀ ਓਕੇ ਆ ਸਾਰੇ?
ਹਾਂ, ਸਾਰੇ ਓਕੇ ਰੁਪਈਏ, ਓਕੇ ਰੁਪਏ, ਗਰੰਟੀ ਥਣਾਂ ਦੀ ਤੇ।
ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਜੀ, ਮੈਂ ਤਾਂ ਸੱਜਰ ਮੱਝ ਲੈ ਆਇਆ 95,000 ਰੁਪਏ ਦੀ। ਹੁਣ ਜਿੰਨਾ ਘੱਟ ਪਾਉਣਾ ਪਾ ਦੋ ਕੋਈ, ਕਿਉਂਕਿ ਹੁਣ ਬੱਚਾ ਨਹੀਂ ਹੈਗਾ ਇਹਦਾ।
ਹਾਂਜੀ। ਇਹਦਾ ਹਾਂਜੀ।
ਤੇ ਚਲੋ ਵੀ ਦੁੱਧ ਵੀ ਇਹ ਮੰਨ ਲਓ ਵੀ 2 ਕਿਲੋ ਘਟਾ ਕੇ ਹੁਣ 9 ਕਿਲੋ ਦੁੱਧ ਉਹ ਮੈਲਾ ਮਾਰਨ ਡਈ ਹੈ ਜੇ।
ਅੱਛਾ।
ਹੁਣ ਆਪਾਂ ਘਾਟਾ ਵਾਧਾ ਤੇ ਚਲੋ ਨਾਲ ਹੀ ਆ, ਹੁਣ ਆਪਾਂ ਹਰਪ੍ਰੀਤ 70,000 ਦੀ ਦੇ ਦਈਏ।
70 ਦੀ?
ਹਾਂ,
ਹੋਰ ਕਰ ਦਈਏ ਮੁੱਲ।
ਨਾ ਕਰੀਏ, ਘਾਟਾ ਬੜਾ ਪੈਣ ਡਿਆ ਜੇ।
ਹੁਣ ਪੈਣ ਤੇ ਦਿਆ ਹੀ ਆ, ਫਿਰ ਹੁਣ ਅਗਲੇ ਵੀਰ ਨੂੰ ਤੇ ਪੱਲੇ ਪਾਈਏ ਕੁਛ।
ਨਹੀਂ, ਅਗਲੇ ਵਾਲਾ ਤੇ ਚੰਗਾ ਰਹੂਗਾ।
ਹਾਂਜੀ ਹਾਂਜੀ।
ਅਗਲੇ ਨੂੰ ਇੱਡੀ ਮੱਝ ਕਿਹੜੀ, ਮੈਂ ਛੋਟੀ ਥੋੜਾ ਮੱਝ, ਵੱਡੀ ਧੱਤ ਮੱਝ ਆ।
ਹਾਂਜੀ ਹਾਂਜੀ, ਇਹ ਆ ਵੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ, ਵਜਨ ਵਾਲੀ ਆ ਮੱਝ।
ਹਾਂਜੀ ਹਾਂਜੀ। ਹਰਪ੍ਰੀਤ ਚਲੋ ਜੇ ਘਾਟਾ ਪੈਣਾ ਤੇ ਸਿਆਣਿਆਂ ਦੇ ਇੱਕ ਉਂਗਲ ਵੱਢੀ ਤਾਂ ਵੀ ਪੀੜ, ਤੇ ਸਾਰੇ ਉਹਨੇ ਤਾਂ ਵੀ ਪੀੜਿਆ। ਆਪਾਂ ਹਾਂ ਨਾ ਜਿਹੜੀ ਦੇਣੀ ਪੂਰੇ 60,000 ਦੀ ਪਹੁੰਚ ਕਰ ਦਾਂਗੇ।
ਅੱਛਾ, 60,000 ਚ ਪਹੁੰਚ 100 ਕਿਲੋਮੀਟਰ ਤੱਕ।
ਪੂਰੇ 60,000 ਦੀ ਪਹੁੰਚ 100 ਕਿਲੋਮੀਟਰ ਤੱਕ ਕਰਦਾ, ਪਰ ਇੰਨੇ ਦੇ ਹਰਪ੍ਰੀਤ ਜੀ ਕੋਈ ਦਿੰਦਾ ਨਹੀਂ ਆ। ਹੁਣ ਮੰਨ ਲਓ ਇੰਨੇ 60,000 ਦੀ ਦੋ ਨੰਬਰ 'ਚ ਹੀ ਇੱਕ ਸਾਲ ਆਈ ਹੈ ਤੇ ਆਪਾਂ ਦੇ ਦੇਣਾ ਇੱਕ ਸਾਲ।
ਠੀਕ ਹੈ ਜੀ। ਹਾਂਜੀ, ਬਾਕੀ ਕੱਦ ਵਜਨ ਵਾਲੀ ਆਪਾਂ ਦੇਖ ਸਕਦੇ ਚੰਗੀ ਆ, ਚੰਗੀ ਬੇਲਦੀ ਹੈ।
ਹੈਂ, ਹਾਂ, ਦਿਹਾੜੀ ਦਾ ਰੁਪਈਏ ਭਾਵੇਂ ਤਿੰਨ ਡੰਗ ਚੋਣ, ਕੋਈ ਪਹਾੜਾ ਤੇ ਕੋਈ ਟੀਕਾ ਨਹੀਂ ਇਹਨੂੰ ਲਾਉਣਾ, ਐਡੀ ਮਿੱਠੀ ਝੋਟੀ ਹੈ।
ਅੱਛਾ। ਠੀਕ ਹੈ। ਬਾਕੀ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ ਚੋ ਚਵਾ ਕੇ ਤੇ ਵੇਚ ਚਾਖ ਕੇ ਖੜੋ।
ਆਪਣੀ ਚੋ ਚਵਾ ਕੇ ਖੜੋ। ਹਾਂਜੀ।